ਜੰਮੂ ਹਾਈਵੇ ਤੋਂ ਇੱਕ ਸੜਕ ਇੱਧਰ ਨੂੰ ਆਉਂਦੀ ਆ ਤੇ ਇੱਧਰ ਬਣਿਆ ਹੋਇਆ ਜੰਬੋ ਜ਼ੂ। ਜੰਬੋ ਜ਼ੂ ਦੇਖਣ ਚੱਲਦੇ ਆ ਫਿਰ ਅੰਦਰ। ਇਹਦੇ ਵਿੱਚ ਲਿਖਿਆ ਹੋਇਆ ਜੀ ਜ਼ੂ ਐਂਟਰੀ ਫ੍ਰੀ। ਜੇ ਆਪਾਂ ਬੈਟਰੀ ਕਾਰ ਤੇ ਜਾਣਾ ਚਾਹੁੰਦੇ ਆ ਤਾਂ 200 ਰੁਪਈਏ, ਅਦਰਵਾਈਜ਼ ਜੇ ਆਪਾਂ ਤੁਰ ਕੇ ਜਾਣਾ ਚਾਹੁੰਦੇ ਆ ਤਾਂ ਫ੍ਰੀ ਜਾ ਸਕਦੇ ਆ। ਟਾਈਮ 9 ਤੋਂ 5 ਦਾ, ਹੁਣ ਗਰਮੀਆਂ 'ਚ ਤੇ ਸਰਦੀਆਂ 'ਚ 10 ਤੋਂ 5 ਦਾ। ਬਾਕੀ ਆਪਾਂ ਅੱਗੇ ਚੱਲ ਕੇ ਦੇਖਦੇ ਆ ਜ਼ੂ ਨੂੰ। ਹਾਂਜੀ, ਜ਼ੂ ਦੇ ਵਿੱਚ ਜਾਣ ਲਈ ਜੇ ਕਿਸੇ ਨੇ ਬੈਟਰੀ ਕਾਰ ਤੇ ਜਾਣਾ ਤਾਂ ਉਹ ਇੱਥੋਂ ਆਪਣਾ ਵਹੀਕਲ ਆ ਜਿਹੜਾ ਉਹ ਲੈ ਸਕਦਾ ਤੇ ਟਿਕਟ ਪਿੱਛੋਂ ਲੈਣੀ ਪੈਂਦੀ ਆ 200 ਰੁਪਇਆ। ਬੈਟਰੀ ਕਾਰਾਂ ਨੇ ਜੀ, ਬੜੀਆਂ ਵਧੀਆ ਨੇਗੀਆਂ ਜੰਬੋ ਜ਼ੂ ਵਾਸਤੇ ਅੰਦਰ ਜਿਹਨੇ ਬੈਟਰੀ ਕਾਰ ਤੇ ਜਾਣਾ। ਐਂਟਰੀ। ਤੁਰੇ ਆਉਂਦੇ ਹੋਏ ਟੂਰਿਸਟ ਜੰਬੋ ਜ਼ੂ ਦੇਖਣ ਲਈ। ਇੱਧਰ ਟੂਰਿਸਟ ਬੈਠੇ ਆ, ਰੈਸਟ ਕਰ ਰਹੇ ਆ ਜਿਹੜੇ ਚੱਲ ਕੇ ਆਏ। ਨੰਨੇ ਮੁੰਨਿਆਂ ਨੂੰ ਚਾਅ ਭੱਜ ਕੇ ਜਾਂਦੇ ਹੋਏ ਜ਼ੂ ਦੇਖਣ ਲਈ। ਜਾਨਵਰ ਦੇਖਣੇ ਨਾ ਉਹਨਾਂ ਨੇ, ਜੰਗਲੀ ਜਾਨਵਰ, ਇਸੇ ਲਈ ਖੁਸ਼ ਹੋ ਕੇ ਭੱਜਦੇ ਜਾਂਦੇ ਆ। ਆ ਜੰਬੋ ਜ਼ੂ ਦੇ ਵਿੱਚ ਸਾਂਬਰ ਡੀਅਰ ਨੇ, ਉਹਨਾਂ ਦੇ ਬਾਰੇ ਦੱਸਿਆ ਹੋਇਆ, ਉਹਨਾਂ ਦੀ ਲੰਬਾਈ, ਚੌੜਾਈ, ਵਜ਼ਨ, ਭੋਜਨ ਤੇ ਜੋ ਉਹਨਾਂ ਦਾ ਜੀਓਗ੍ਰਾਫੀਕਲ ਹੈ ਉਹਦੇ ਬਾਰੇ। ਇੱਥੇ ਜਾਨਵਰਾਂ ਨੂੰ ਕੁਝ ਵੀ ਪਾਉਣ ਕਰਨ ਲਈ ਵਾਰਨਿੰਗ ਦਿੱਤੀ ਆ ਵੀ ਉਹਨਾਂ ਨੂੰ ਤੁਸੀਂ ਕੁਝ ਵੀ ਫੀਡ ਕਰਨ ਲਈ ਨਹੀਂ ਦੇਣਾ। ਜਾਂਦੇ ਹੋਏ ਟੂਰਿਸਟ ਚਾਅ ਨਾਲ। ਗਰਮੀ ਬਹੁਤ ਆ ਵੈਸੇ, ਜੇ ਬੈਟਰੀ ਗਰਮੀ ਦੇ ਵਿੱਚ ਆਉਣਾ ਹੋਵੇ ਤਾਂ ਬੈਟਰੀ ਕਾਰ ਲੈ ਲੈਣੀ, ਘਾਟੇ ਦਾ ਸੌਦਾ ਨਹੀਂ। ਤੇ ਜੇ ਕੋਈ ਪੈਦਲ ਚੱਲਣ ਦਾ ਚਾਹਵਾਨ ਆ ਤਾਂ ਗਰਮੀ ਉਹਨੂੰ ਕੁਛ ਨਹੀਂ ਕਹਿੰਦੀ। ਸਾਨੂੰ ਆਉਂਦਿਆਂ ਜਿਹੜੇ ਪਹਿਲੇ ਜੰਗਲੀ ਜਾਨਵਰ ਦੇ ਦਰਸ਼ਨ ਹੋਏ ਆ, ਉਹ ਇਸ ਸ਼ੈੱਡ ਦੇ ਵਿੱਚ ਬੈਠਾ ਆਰਾਮ ਕਰ ਰਿਹਾ।
ਜ਼ੂ ਦੇ ਵਿੱਚ ਜਿਹੜੇ ਜਿਹੜੇ ਜਾਨਵਰ ਹੈਗੇ ਆ, ਉਹਨਾਂ ਦੇ ਬਾਰੇ ਚ ਇੱਥੇ ਲਿਖਿਆ ਹੋਇਆ। ਬਾਕੀ ਜਦੋਂ ਤੁਸੀਂ ਆਓਗੇ, ਇੱਥੋਂ ਆਪੇ ਹੀ ਪੜ੍ਹ ਕੇ ਅੱਗੇ ਚਲੇ ਜਾਣਾ। ਉਧਰ ਐਂਟਰੀ ਬੰਦ ਹੈ, ਇੱਧਰ ਹੀ ਐਂਟਰੀ। ਜੰਬੋ ਜ਼ੂ ਦੇ ਰੈਸਟ ਪੁਆਇੰਟ ਤੇ ਰੈਸਟ ਕਰਦੇ ਹੋਏ ਟੂਰਿਸਟ ਦੇਖ ਰਹੇ ਆ ਵੀ ਸ਼ਹਿਰ ਕਿੱਧਰ ਨੂੰ ਆ ਤੇ ਜ਼ੂ ਦੇ ਵਿੱਚੋਂ ਕਿੱਦਾਂ ਵਾਪਸ ਜਾਣਾ। ਕੁਦਰਤ ਦੀ ਗੋਦ ਦੇ ਵਿੱਚ ਆਵਾਜ਼ਾਂ ਨੂੰ ਜ਼ਰੂਰ ਸੁਣਿਓ। ਜੰਗਲੀ ਜਾਨਵਰ ਵੇਖਣ ਆਈਆਂ ਨੇ। बेटे, हेलो, कैसे हो? बोलो।
ठीक है।
ठीक है। क्या देखा आपने अभी तक? क्या देखा? क्या?
धूप।
ਧੂਪ। ਹਾਂਜੀ, ਧੁੱਪ ਬਹੁਤ ਜ਼ਿਆਦਾ। ਤਾਈਂ ਵਿਚਾਰੀ ਨੇ ਹੁਣ ਤੱਕ ਧੁੱਪ ਹੀ ਦੇਖੀ ਹੈ, ਧੁੱਪ ਦੇਖੀ। वो वहां बैठा था डियर, वो देखा? डियर देखा था आपने? ਓ ਇੱਥੇ ਅੱਗੇ ਆਪਾਂ ਨੂੰ ਆਹ ਫੈਸਿਲਿਟੀ ਵੀ ਹੈਗੀ ਆ। ਥੱਕ ਗਏ ਤਾਂ ਤੁਸੀਂ ਇੱਥੇ ਆ ਕੇ ਕੁਝ ਠੰਡਾ ਵਗੈਰਾ ਪੀ ਸਕਦੇ ਹੋ, ਕੱਪ ਨੂਡਲਸ ਨੇ, ਉਹ ਖਾ ਸਕਦੇ ਹੋ। ਬਾਕੀ ਆਪਣਾ ਕੰਮ ਅੱਗੇ ਵਧਣਾ। ਦੇ ਵਿੱਚ ਆਹ ਜਾਲੀ ਦੇ ਪਰਲੇ ਪਾਰ ਇੱਕ ਲੈਪਰਡ ਚੀਤਾ ਆਰਾਮ ਕਰਦਾ ਹੋਇਆ ਤੇ ਉਹਦੀ ਜਿਹੜੀ ਸਾਹ ਨੇ ਜ਼ੋਰ ਜ਼ੋਰ ਨਾਲ ਲੈਂਦਾ ਤੇ ਉਹਦੇ ਦੁਆਲੇ ਇੱਕ ਤਿਤਲੀ ਉੱਡੀ ਫਿਰਦੀ ਆ।
ਉੱਠ ਗਿਆ। ਹੈਲੋ। ਇਹ ਬੇਬੀ ਜਿਹਾ ਹੀ ਲੱਗ ਰਿਹਾ ਹੈ।
ਛੋਟਾ ਜਿਹਾ ਚੀਤਾ, ਛੋਟਾ ਨਹੀਂ ਆ ਬਈ ਇਹ।
ਨਹੀਂ, ਛੋਟਾ ਜਿਹਾ ਹੀ ਲੱਗ ਰਿਹਾ ਹੈ। ਉਹ ਦੇਖਿਆ, ਦੇਖੋ, ਉਹ ਲੈਪਰਡ।
हाय मम्मा, जल्दी आओ, लेपर्ड को डालना आपको है ना।
कौन सी?
मेरा फोन बंसी दीदी के पास है। कहाँ है लेपर्ड? कहाँ है? इतनी पास था, मैं वो दूर ढूंढ रही हूँ। वो तो बिल्कुल पास बैठे हैं।
लेपर्ड।
हाय लेपर्ड।
ਬੱਚਿਆਂ 'ਚ ਤਾਂ ਐਕਸਾਈਟਮੈਂਟ ਹੈਗੀ ਹੈਗੀ ਆ। ਇੱਧਰ ਭੈਣ ਜੀ ਹੋਣੀ ਵੀ ਲੈਪੜ ਨੂੰ ਆਵਾਜ਼ਾਂ ਮਾਰਦੇ ਪਏ ਆ। ਉਹਨੂੰ ਆਵਾਜ਼ਾਂ ਮਾਰਨੀਆਂ ਤਾਂ ਠੀਕ ਆ, ਪਰ ਉਹਦਾ ਇੱਥੇ ਆਉਣਾ ਖਤਰਨਾਕ ਕੰਮ ਆ, ਹਨਾ? ਉਹ ਉਹਦੀਆਂ ਗੁਫਾਵਾਂ, ਉਹ ਜਿਹੜੀ ਗੁਫਾ ਜੀਆਂ ਬਣਾਈਆਂ ਹੋਈਆਂ ਕਮਰੇ ਜੇ ਸਾਹਮਣੇ, ਉਹ ਉਹਦੀਆਂ। ਤੇ ਇੱਧਰ ਲੈਪੜ ਦਾ ਬਾਥ ਟੱਬ, ਪ੍ਰਗੀਤ ਕਹਿੰਦੀ ਉਹ ਪਾਣੀ ਜਿਹਾ ਬਣਿਆ ਹੋਇਆ।
वो देखो देखो लेपर्ड, ये देखो सामने।
ये देखो, इधर आके देखो मेरे सामने।
वो उन दोनों
पीकॉक नहीं है, लेपर्ड ही है।
ਹਾਂਜੀ, ਇਹ ਆ ਸਾਡਾ ਰਾਸ਼ਟਰੀ ਪੰਛੀ ਮੋਰ। ਇੱਥੇ ਇਹਦੇ ਬਾਰੇ ਸਾਰਾ ਲਿਖਿਆ ਹੋਇਆ। ਤੇ ਇੱਧਰ ਕੈਮਰੇ ਦੇ ਵਿੱਚ ਇੱਥੋਂ ਦੀ ਮੋਰ ਹੈ ਜਿਹੜਾ ਆ ਦਿਖਾਈ ਦੇ ਰਿਹਾ।
नहीं नहीं बेटा, ऐसे ऐसे नहीं। इसके भी फेदर्स होते हैं, वो पीकॉक इसके फेदर्स नहीं होते।
ਬੜਾ ਸੋਹਣਾ ਉਹਦਾ ਰੰਗ ਆ, ਲੰਬੀ ਪੂਛ, ਲੰਮੀ ਗਰਦਨ। ਪਹਿਲਾਂ ਉਹਨੇ ਇੱਕ ਕਿਉਂ ਕਿਉਂ ਦੀ ਆਵਾਜ਼ ਵੀ ਲਾਈ ਸੀ, ਗਰਦਨ ਨੂੰ ਉਠਾ ਕੇ ਵੇਖਦਾ ਹੋਇਆ ਇੱਧਰ ਉੱਧਰ। ਇੱਕ ਇੱਧਰ ਦਰਖਤ ਦੇ ਉੱਤੇ ਬੈਠਾ ਹੋਇਆ, ਇੱਥੋਂ ਦੀ ਥੋੜਾ ਜਿਹਾ ਦਿਖਾਈ ਦੇ ਰਿਹਾ। ਆਵਾਜ਼ ਸੀ ਮੋਰ ਦੀ। ਬੜੇ ਸੋਹਣੇ ਖੰਭ ਲੱਗਦੇ ਆ ਇਹਦੇ। ਆਹ ਉੱਤੇ ਮਾਰ ਕੇ ਛਾਲ ਥੱਲੇ। ਕਦੇ ਨਾ ਮੋਰ ਦੇ ਖੰਭਾਂ ਦੀ ਟਿੱਕੀ ਕਿਤਾਬਾਂ 'ਚ ਰੱਖਦੇ ਹੁੰਦੇ ਸੀ ਨਿੱਕੇ ਹੁੰਦੇ, ਕਿ ਜੇ ਮੋਰ ਦੇ ਖੰਭ ਦੀ ਟਿੱਕੀ ਕਿਤਾਬਾਂ 'ਚ ਹੋਊਗੀ ਤਾਂ ਵਿੱਦਿਆ ਪੜ੍ਹਾਈ ਆ ਜਿਹੜੀ ਬਹੁਤ ਜ਼ਿਆਦਾ ਹੁੰਦੀ ਆ।
ਪੀ ਲਓ, ਪੀ ਲਓ।
अब बोलो, क्या हुआ? नहीं नहीं, ਠੰਡਕ ਪੜ ਗਈ। ਮ੍ਰਿਗ ਪਥ ਡੀਅਰ ਟ੍ਰੇਲ ਤੇ ਇੱਥੇ ਕੁਝ ਸਾਵਧਾਨੀਆਂ ਲਿਖੀਆਂ ਹੋਈਆਂ, ਉਹਨਾਂ ਦਾ ਪਾਲਣ ਕਰਨਾ ਬਹੁਤ ਜ਼ਰੂਰੀ ਹੈ। ਲੱਗੇ ਕੜੀ ਪੱਤਾ ਵਰਗੇ ਕੁਝ ਦਰਖਤ ਤੇ ਉਹਨਾਂ ਤੇ ਲੱਗੇ ਹੋਏ ਇਹੋ ਜਿਹੇ ਕੁਝ ਫਲ, ਪਰ ਇਹ ਕੜੀ ਪੱਤਾ ਕਿ ਨਹੀਂ, ਇਹ ਨਿਕਲੀ ਆ। ਪਿੱਛੋਂ ਵੀ ਕਾਫੀ ਸ਼ੁਰੂ ਹੋਏ ਸੀ ਸ਼ਿਕੰਜੇ ਜੇ, ਹੋ ਸਕਦਾ ਫਿਊਚਰ ਦੇ ਵਿੱਚ ਇੱਧਰ ਵੀ ਕੋਈ ਜਾਨਵਰ ਹੈ ਉਹ ਰੱਖੇ ਜਾਣ। ਨਿੰਬੂ ਤੇ ਆ ਉੜਦੀਆਂ ਹੋਈਆਂ ਤਿਤਲੀਆਂ, ਇਹ ਕਹਿ ਰਹੀਆਂ ਨੇ ਵੀ ਜਿੱਥੇ ਵੀ ਮਰਜ਼ੀ ਰਹੋ, ਜਿਹੇ ਜਿਹੇ ਮਰਜ਼ੀ ਥਾਂ ਤੇ ਰਹੋ, ਹਮੇਸ਼ਾ ਖੁਸ਼ ਰਹੋ, ਹੱਸ ਤੇ ਖੇੜੇ ਖਿਡਾਉਂਦੇ, ਦੌੜਦੇ ਭੱਜਦੇ ਆਪਦੇ ਕੰਮ ਕਰਦੇ ਰਹੋ। ਡੀਅਰ ਟ੍ਰੇਲ ਦਾ ਚੱਕਰ ਲਾਉਣ ਤੋਂ ਬਾਅਦ, ਪੂਰਾ ਚੱਕਰ ਲਾਉਣ ਤੋਂ ਬਾਅਦ ਸਾਨੂੰ ਆਹ ਦੋ ਹਿਰਨ ਦਿਖਾਈ ਦਿੱਤੇ ਆ, 12 ਸਿੰਗੇ ਜਿਨ੍ਹਾਂ ਨੂੰ ਕਹਿੰਦੇ ਆ, ਪਰ ਇਹਦੇ ਸਿੰਗ 12 ਨਹੀਂ ਹੈਗੇ, 9 ਹੀ ਆ। ਹਾਈ, ਹਾਂਜੀ, ਐਵੇਂ ਲੱਗਦਾ ਸੀ ਜਿਵੇਂ ਪੁੱਛਦਾ ਹੋਵੇ ਤੁਸੀਂ ਕੌਣ ਹੋ, ਕਿੱਥੋਂ ਆਏ ਹੋ, ਤੇ ਮੈਨੂੰ ਵੇਖ ਕੇ ਫਿਰ ਵੀਡੀਓ ਬਣਾ ਰਹੇ ਹੋ, ਖੁਸ਼ ਹੋ ਗਿਆ। ਹਾਂਜੀ, ਇਹ ਜਿਹੜੇ ਸਪੌਟ ਵਾਲੇ ਡਾਟ ਵਾਲੇ ਡੀਅਰ ਹੁੰਦੇ ਆ, ਉਹਨਾਂ ਦੇ ਬਾਰੇ ਦੱਸਿਆ ਗਿਆ। ਲੰਬਾਈ, ਵਜਨ, ਭੋਜਨ, ਪ੍ਰਜਨਨ, ਜੀਵਨ ਕਾਲ, ਭੂਗੋਲਿਕ ਵਿਸਤਾਰ, ਪ੍ਰਕਿਰਤਿਕ ਵਾਸ, ਵਿਸ਼ੇਸ਼ ਗੁਣ। ਤੇ ਵਾਰਨਿੰਗ ਉਹੀ ਆ ਦਿੱਤੀ ਹੋਈ ਬਈ ਇਹਨਾਂ ਨੂੰ ਕੁਛ ਖਵਾਉਣਾ ਪਿਆਉਣਾ ਨਹੀਂ। ਜਿਹੜਾ ਆਪਾਂ ਨੂੰ ਵੇਖ ਕੇ ਖੁਸ਼ ਹੋਇਆ ਸੀ ਨਾ, ਇੱਕ ਵਾਰ ਉਹਨੂੰ ਫੇਰ ਦੁਬਾਰਾ ਮਿਲ ਲਈਏ। ਹਾਂ ਬਈ, ਕਿਵੇਂ ਆ? ਹਾਂ ਬਈ, ਕਿਵੇਂ ਆ? ਠੀਕ ਆ? ਹਾਏ, ਹੰਕੀ ਜਾਂਦਾ ਵਿਚਾਰਾ, ਗਰਮੀ ਬਹੁਤ ਆ। ਨੀਲ ਗਊ, ਬਲੂ ਬੁੱਲ, ਉਹੀ ਲੰਬਾਈ, ਵਜਨ, ਭੋਜਨ, ਪ੍ਰਜਨਨ, ਜੀਵਨ ਕਾਲ, ਭੂਗੋਲਿਕ ਵਿਸਤਾਰ, ਪ੍ਰਕਿਰਤਿਕ ਵਾਸ ਤੇ ਵਿਸ਼ੇਸ਼ ਗੁਣ ਆ ਜਿਹੜੇ ਉਹ ਦੱਸੇ ਹੋਏ ਆ। ਉਹ ਦੂਰ ਕਹਿ ਤਾਂ ਰਹੇ ਆ ਨੀਲ ਗਊ, ਤੇ ਪਰ ਮੈਨੂੰ ਇੱਥੋਂ ਜੰਗਲਾਂ 'ਚ ਥੋੜਾ ਜਿਹਾ ਦਿਖਾਈ ਦੇ ਰਹੀ ਆ। ਉਹ ਰਹੀ, ਇਹ ਤਾਂ ਬਰਾਊਨ ਹੀ ਆ, ਭੂਰੇ ਰੰਗ ਦੀ ਆ। ਹਾਂਜੀ, ਇਹਨਾਂ ਨੂੰ ਅਸੀਂ ਪੰਜਾਬੀ 'ਚ ਰੋਜ਼ ਵੀ ਕਹਿੰਦੇ ਆ। ਬਲੂ ਬੁੱਲ ਆ ਜਿਹੜਾ, ਇਹ ਦਰਖਤਾਂ ਦੇ ਪੱਤੇ ਖਾ ਰਿਹਾ ਤੇ ਇੱਕ ਥੋੜਾ ਜਿਹਾ ਇਸ ਤੋਂ ਜਿਹੜਾ ਵਿੱਚ ਦਰਖਤ ਦਿਖਾਈ ਦੇ ਰਿਹਾ, ਉਹਦੇ ਨਾਲ ਪੱਤਿਆਂ ਦੇ ਪਿੱਛੇ ਜਿਹੜਾ ਉੱਥੇ ਲੁਕ ਗਿਆ। ਆ ਦੇਖੋ, ਪੱਤੇ ਖਾ ਰਿਹਾ।
ਇਹਨੂੰ ਆਹ ਜਿਹੜਾ ਜਾਨਵਰ ਤੁਸੀਂ ਫਰੇਮ 'ਚ ਦੇਖ ਰਹੇ ਹੋ, ਇਹਨੂੰ ਕਹਿੰਦੇ ਆ ਹਿਮਾਲਯਨ ਗੋਰਲ। ਉਹੀ ਇਹਦਾ ਬਾਇਓਡਾਟਾ ਸਾਰਾ ਇੱਥੇ ਲਿਖਿਆ ਹੋਇਆ ਤੇ ਵਾਰਨਿੰਗ ਹਰ ਇੱਕ ਜਾਨਵਰ ਦੇ ਕੇਜ ਦੇ ਮੂਹਰੇ ਲਾਈ ਵੀ ਆ, ਐਸ ਵਾੜ ਦੇ ਮੂਹਰੇ ਲਾਈ ਹੋਈ ਆ। ਇਹ ਤਾਂ ਆਪਾਂ ਨੂੰ ਹਜੇ ਤੱਕ ਦਿਖਾਈ ਨਹੀਂ ਦਿੱਤਾ, ਪਤਾ ਨਹੀਂ ਕਿੱਥੇ ਆਹ ਜੰਗਲਾਂ ਚ ਲੁਕਾ ਬੈਠਾ ਉਹ। ਜਾਨਵਰ ਫੋਟੋ 'ਚ ਦਿਖਾਈ ਦੇ ਰਿਹਾ, ਇਹਨੂੰ ਕਹਿੰਦੇ ਆ ਕਾਕੜ ਹਿੰਦੀ 'ਚ ਤੇ ਬਾਰਕਿੰਗ ਡੀਅਰ ਕਹਿੰਦੇ ਇਹਨੂੰ ਅੰਗਰੇਜ਼ੀ 'ਚ, ਪੰਜਾਬੀ 'ਚ ਕੀ ਕਹਿੰਦੇ ਆ ਨਹੀਂ ਪਤਾ ਹਨਾ। ਬਾਰਕਿੰਗ ਡੀਅਰ ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ। ਉਹੀ ਬਾਕੀ ਸਾਰਾ ਇਹਦਾ ਬਾਇਓਡਾਟਾ ਲਿਖਿਆ ਹੋਇਆ, ਇਹ ਵੀ ਨਹੀਂ ਸਾਨੂੰ ਹਜੇ ਤੱਕ ਦਿਖਾਈ ਦਿੱਤਾ, ਫੋਟੋ 'ਚ ਹੀ ਦਿਖਾਈ ਦਿੱਤਾ ਦੇ ਰਿਹਾ। ਉਹ ਪਰੇ ਨੂੰ ਭੱਜ ਗਿਆ। ਇਹ ਸੀ ਬਾਰਕਿੰਗ ਡੀਅਰ। ਨਿੱਕੇ ਹੁੰਦੇ ਪੜ੍ਹਦੇ ਹੁੰਦੇ ਸੀ ਅੰਗਰੇਜ਼ੀ ਦਾ ਇੱਕ ਸੈਂਟੈਂਸ ਬਣਾਉਂਦੇ ਹੁੰਦੇ ਸੀ, "The dog is barking." ਉਹ ਉੱਥੇ ਇੱਕ ਬਾਰਕਿੰਗ ਡੀਅਰ ਆ ਜਿਹੜਾ, ਉਹ ਪੱਠੇ ਖਾ ਰਿਹਾ। ਬਾਈਆਂ ਨੇ ਨਾ ਉਹਨਾਂ ਨੂੰ ਪੱਠੇ ਪਾਏ ਆ। ਆਹ ਥੋੜਾ ਜਿਹਾ ਦਿਖਾਈ ਦੇ ਰਿਹਾ ਫਰੇਮ 'ਚ, ਆ ਜਾਲੀ ਦੇ ਵਿੱਚੋਂ ਦੀ। ਪਹਿਲੀ ਜਿਹੜੀ ਜਾਲੀ ਆ ਨਾ, ਸੈਕੰਡ ਵਾਲੀ ਉੱਪਰੋਂ ਦੂਜੀ ਤੇ ਮੇਰੇ ਖੱਬਿਓਂ ਪਹਿਲੀ, ਉਹਦੇ ਵਿੱਚ ਬਾਰਕਿੰਗ ਡੀਅਰ ਦਿਖਾਈ ਦੇ ਰਿਹਾ। ਡੀਅਰ ਆ, ਆਹ ਬਾਰਕਿੰਗ ਡੀਅਰ ਆ ਜੀ, ਜਿਹੜਾ ਪੱਠੇ ਖਾ ਰਿਹਾ, ਉਹਨੂੰ ਪੱਠੇ ਪਾਏ ਆ। ਤੇ ਆ ਇੱਕ ਬਣਾਇਆ ਹੋਇਆ ਚਾਲਾ ਜਿਹਾ, ਇਹਦੇ ਚੋਂ ਇਹ ਪਾਣੀ ਪੀਂਦੇ ਆ।